ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਹੈ ਜੀ?
ਬਲਜਿੰਦਰ ਸਿੰਘ ਹੈ ਜੀ।
ਅਹ ਕੀ ਮਾਮਲਾ ਜਿਹੜਾ ਧਰਨਾ ਲਗਾਇਆ ਹੋਇਆ?
ਤੇ ਸਰ, ਸਾਡਾ ਕਈ ਵਾਰੀ ਮੰਗਾਂ ਮੰਨੀਆਂ ਨੇ, ਜਿਹੜੀਆਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ, ਉਹਨਾਂ ਦੇ ਵਿਰੁੱਧ ਧਰਨਾ ਲਾਇਆ ਹੋਇਆ ਜੀ।
ਹੂੰ।
ਅਤੇ ਕੱਚੇ ਮੁਲਾਜ਼ਮ ਪੱਕੇ ਕਰਨ ਦੇ ਤੌਰ 'ਤੇ ਲਾਇਆ ਹੋਇਆ ਜੀ।
ਹੂੰ।
ਅਤੇ ਸਾਡੀ ਕੰਮ ਮਤਲਬ ਸਾਡੀਆਂ ਤਨਖਾਹਾਂ ਵਧਾਈਆਂ ਜਾਣ ਜੀ। ਅਸੀਂ ਗਰਮੀ ਦੇ ਵਿੱਚ, ਧੁੱਪ ਦੇ ਵਿੱਚ ਦਿਨ ਰਾਤ ਕੰਮ ਕਰਦੇ ਹਾਂ, ਕੰਪਲੀਟਾਂ ਕਰਦੇ ਹਾਂ, ਲਾਈਟ ਚਲਾਉਂਦੇ ਹਾਂ, ਸਾਰਿਆਂ ਨੂੰ ਸਪਲਾਈ ਦਿੰਦੇ ਹਾਂ ਜੀ ਘਰਾਂ ਘਰਾਂ ਦੇ ਵਿੱਚ। ਅਤੇ ਸਾਡਾ ਦਸ ਹਜ਼ਾਰ ਨਾਲ ਗੁਜ਼ਾਰਾ ਨਹੀਂ ਹੁੰਦਾ ਜੀ, ਅਤੇ ਇਸ ਕਰਕੇ ਸਾਡੀ ਤਨਖਾਹ ਵੱਧ ਤੋਂ ਵਧਾਈ ਜਾਵੇ ਜੀ ਅਤੇ ਜਿਹੜੀ ਸਾਨੂੰ ਪੱਕਾ ਕੀਤਾ ਜਾਵੇ ਜੀ, ਸਾਨੂੰ ਵਿਭਾਗ 'ਚ ਪੱਕਾ ਕੀਤਾ ਜਾਵੇ। ਨਿ ਨਿੱਜੀਕਰਨ ਨਿੱਜੀਕਰਨ ਦੀ ਰੀਤੀ ਸਾਡੀ ਬੰਦ ਕੀਤੀ ਜਾਵੇ।
ਆਪਣਾ ਨਾਮ ਦੱਸ ਦਿਓ ਜੀ।
ਸਵਰਨ ਸਿੰਘ ਜੀ।
ਅਹ ਕੀ ਕਾਰਨ ਹੈ ਜੀ ਜਿਹੜਾ ਅੱਜ ਧਰਨਾ ਲਗਾਇਆ ਗਿਆ ਠੇਕਾ ਮੁਲਾਜ਼ਮਾਂ ਵੱਲੋਂ?
ਇਹਨਾਂ ਦਾ ਜਿਹੜਾ ਟੈਂਡਰ ਹੈਗਾ ਉਹ ਖਤਮ ਹੋ ਗਿਆ ਹੈਗਾ।
ਹੂੰ।
ਇਹਨਾਂ ਨੂੰ ਟੈਂਡਰ ਜਿਹੜਾ ਵਾਧਾ ਨਹੀਂ ਕੀਤਾ। ਇਹਨਾਂ ਦੀ ਮੰਗ ਵੀ ਹੈਗੀ ਆ ਵੀ ਸਾਨੂੰ ਰੈਗੂਲਰ ਕੀਤਾ ਜਾਵੇ ਤੇ ਇਹਦੇ ਨਾਲ ਅਸੀਂ ਨਾ ਪਰੇਸ਼ਾਨ ਹੋਈਏ, ਨਾ ਲੋਕਾਂ ਨੂੰ ਪਰੇਸ਼ਾਨ ਕਰੀਏ।
ਹੂੰ। ਤੇ ਕੀ ਲੱਗਦਾ ਜੇ ਇਹ ਇੱਥੇ ਧਰਨੇ ਤੇ ਬੈਠੇ ਨੇ, ਕੰਮ ਨਹੀਂ ਹੋ ਰਿਹਾ, ਜੇ ਬਿਜਲੀ ਕਿਤੇ ਸਪਲਾਈ ਪ੍ਰਭਾਵਿਤ ਹੁੰਦੀ ਹੈ ਤਾਂ?
ਜਿਹੜੀਆਂ ਸੇਵਾਵਾਂ ਖਤਮ ਹੋ ਜਾਣਗੀਆਂ, ਫਿਰ ਪਬਲਿਕ ਨੂੰ ਅਸੀਂ ਜਿਹੜੀ ਦੇ ਰਹੇ ਹੈਗੇ ਆ, ਸਮੇਂ ਸਿਰ ਲਾਈਟ ਨਹੀਂ ਚੱਲੂਗੀ।
ਹਾਂ।
ਸਾਡੇ ਕੋਲ ਜਿਹੜੇ ਕਰਮਚਾਰੀ ਇਹੀ ਕੰਮ ਕਰਦੇ ਹੈਗੇ ਲਾਈਨਾਂ 'ਤੇ।
ਅੱਛਾ ਜੀ, ਕੋਈ ਹੋਰ ਮੁਲਾਜ਼ਮ ਹੈ ਨਹੀਂ ਜਾਂ ਕਿਸ ਤਰ੍ਹਾਂ ਇਹਨਾਂ ਨੇ ਕੋਈ ਉੱਚ ਅਧਿਕਾਰੀਆਂ ਤੱਕ ਗੱਲ ਹੈ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਨਾਲ?
ਹਾਂਜੀ, ਹੋਰ ਕੋਈ ਸਾਧਨ ਨਹੀਂ ਹੈਗਾ ਸਰਕਾਰ ਨੂੰ। ਗੱਲ ਕੀਤੀ ਹੈ, ਧਰਨੇ ਵੀ ਲੱਗ ਰਹੇ ਆ, ਸਾਡਾ ਕੱਲ੍ਹ ਨੂੰ ਵੀ ਪਟਿਆਲੇ ਧਰਨਾ ਹੈਗਾ ਇਹਨਾਂ ਸੰਬੰਧਾਂ 'ਚ।
ਅੱਛਾ ਜੀ। ਇਹ ਇਹ ਹਾਂਜੀ,
ਕੋਈ ਸੁਣਵਾਈ ਨਹੀਂ ਹੁੰਦੀ ਹੈ। ਜਿਹੜੀ ਮਰਜ਼ੀ ਸਰਕਾਰ ਆਉਂਦੀ ਹੈਗੀ ਆ, ਬਸ ਖਾਨਾ ਪੂਰਤੀ ਤੱਕ ਆਪਣਾ ਟਾਈਮ ਲੰਘਾ ਕੇ ਚਲੇ ਜਾਂਦੀ ਆ।
ਇਹ ਇਕੱਲੇ ਮਾਛੀਵਾੜੇ ਦੇ ਵਿੱਚ ਹੈ ਜਾਂ ਸਾਰੇ ਪਾਸੇ ਹੀ ਹੈ ਜੀ?
ਪੂਰੇ ਪੰਜਾਬ 'ਚ, ਮਾਛੀਵਾੜੇ 'ਚ ਤਾਂ ਨਹੀਂ ਜ਼ਿਆਦਾ ਹੈਗਾ।
ਅੱਛਾ ਜੀ।
ਹਾਂਜੀ,
ਇਹ ਕੋਈ ਵੀ ਫੀਡਰ ਨਹੀਂ ਚੱਲੇਗਾ ਜੇ ਕੋਈ ਪ੍ਰਭਾਵਿਤ ਹੁੰਦਾ ਜੀ?
ਨਹੀਂ ਚੱਲੇਗਾ ਫਿਰ, ਜਦ ਜੇ ਕੋਈ ਬੰਦੇ ਨਹੀਂ ਹੈਗਾ ਕੰਮ ਕਰਨਾ, ਕੌਣ ਲਾਈਨਾਂ 'ਤੇ?
ਇਹ ਕਿੰਨੇ ਕੁ ਬੰਦਿਆਂ ਦੀ ਘਾਟ ਲੱਗ ਰਹੀ ਹੈ ਜੀ?
ਸਾਡੇ ਕੋਲ ਡਾਟਾ ਹੈਗਾ ਕੱਢਿਆ ਵਾ, ਉਹ ਤੁਹਾਨੂੰ ਅਸੀਂ ਦੱਸ ਦੇਣਾ ਹੈਗਾ। ਇੱਕ ਸੌ ਚੌਦਾਂ ਬੰਦੇ ਮੈਨੂੰ ਲੱਗਦਾ ਸਾਡੇ ਕੋਲ
ਹੂੰ।
ਮੇਰੇ ਕੋਲ।
ਹੈਗੇ ਆ ਖਾਲੀ।
ਕਿੰਨੇ ਕੁ ਬੰਦੇ ਹੋਣਗੇ?
ਹਾਂਜੀ,
ਕਿੰਨੇ ਕੁ ਬੰਦੇ ਆ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਆ?
ਮੁਲਾਜ਼ਮਾਂ ਦਾ ਡਾਟਾ ਸਾਡੇ ਕੋਲ ਗਿਆਰਾਂ ਇਹ ਲਾ ਕੰਮ ਕਰਦੇ।
ਅੱਛਾ ਜੀ। ਇਹ ਟੋਟਲ ਕਿੰਨੇ ਪੋਸਟਾਂ ਜੀ, ਆਈਡੀਆ?
ਇੱਕ ਸੌ ਚੌਦਾਂ ਪੋਸਟਾਂ ਸਾਡੀਆਂ।
ਇੱਕ ਸੌ ਚੌਦਾਂ।
ਹਾਂਜੀ ਹਾਂਜੀ, ਬਾਈ ਬਾਈ ਬੰਦੇ ਆਉਂਦੇ ਐਲ ਡੀ ਸੀ ਵਗੈਰਾ ਜੋੜ ਜਵਾ ਕੇ।
ਅਹ ਕ- ਕਿੰਨੀਆਂ ਕੁ? ਬਾਈ ਬੰਦੇ ਕੰਮ ਕਰ ਰਹੇ। ਇੱਕ ਸੌ ਚੌਦਾਂ ਖਾਲੀ ਨੇ?
ਹਾਂਜੀ,
ਠੀਕ ਹੈ ਜੀ।
ਇਹਨਾਂ ਵੀ ਅਸੀਂ ਪ੍ਰੈਸ 'ਚ ਦਿੱਤਾ ਹੈਗਾ, ਪਰ ਸਰਕਾਰ ਨੂੰ ਕੋਈ ਇਹਦੇ ਬਾਰੇ ਸੋਚ ਜਿਹੜੀ ਵਧੀਆ ਨਹੀਂ ਰੱਖੀ ਹੈਗੀ ਆ ਵੀ ਅਸੀਂ ਭਰਤੀ ਕਰ ਰਹੇ ਕਿ ਨਹੀਂ ਕਰ ਰਹੇ।
ਠੀਕ ਹੈ ਜੀ। ਠੀਕ ਹੈ। ਕੀ ਨਾਮ ਹੈ ਜੀ?
ਮੇਰਾ ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਸਹਿਜੋ ਮਾਜਰਾ ਜੀ।
ਪਿੰਡ? ਅਹ ਬਿਜਲੀ ਦਫ਼ਤਰ ਪਹੁੰਚੇ, ਕੀ ਕਹੋਗੇ?
ਇਹ ਬਸ ਥੋੜ੍ਹਾ ਜਿਹਾ ਕੰਮ ਸੀ ਬਿਜਲੀ ਵਾਲਿਆਂ 'ਤੇ, ਆਪਣੇ ਬੈਠੇ ਆ ਜੀ, ਆਪਣੇ ਧਰਨੇ 'ਤੇ ਬੈਠੇ ਆ ਅਤੇ ਕੰਮ ਹੋ ਨਹੀਂ ਰਿਹਾ।
ਹੂੰ। ਹਾਂ।
ਅਤੇ
ਅਹ ਕੀ ਲੱਗ ਰਿਹਾ ਜੇ ਇੱਦਾਂ ਹੀ ਚੱਲਦਾ ਰਿਹਾ ਧਰਨਾ, ਗਰਮੀ ਦਾ ਮੌਸਮ ਹੈ, ਕੀ ਕਹੋਗੇ?
ਨਹੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਜੀ ਵੀ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਜੀ ਅਤੇ ਜਿਹੜੀ ਨਿਰਵਿਘਨਤਾ ਸਹਿਤ ਬਿਜਲੀ ਦਿੱਤੀ ਜਾਵੇ, ਕਿਉਂਕਿ ਅਗਾਂਹ ਝੋਨੇ ਦਾ ਸੀਜ਼ਨ ਆ ਰਿਹਾ, ਉੱਥੇ ਵੀ ਲਾਈਟ ਦੀ ਜ਼ਰੂਰਤ ਆ ਅਤੇ ਅਗਾਂਹ ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ ਅਤੇ ਉਹਦੇ ਕਰਕੇ ਤਾਂ ਕਹਿ ਰਹੇ ਅਸੀਂ ਗੌਰਮੈਂਟ ਨੂੰ ਵੀ ਆਪਣਾ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਅਤੇ ਨਿਰਵਿਘਨਤਾ ਸਹਿਤ ਬਿਜਲੀ ਦਿੱਤੀ ਜਾਵੇ ਜੀ।
ਹੂੰ। ਹੂੰ। ਠੀਕ ਹੈ ਜੀ।
ਹਾਂਜੀ।